ਜਿਹੜੇ ਵੀ ਤੁਹਾਡਾ ਭੇਦ ਲੈਣ ਆਏ ਨੇ, ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰਨ ਆਏ ਨੇ, ਤੁਹਾਨੂੰ ਮਾਰਨਾ ਚਾਹੁੰਦੇ ਨੇ ਤੁਹਾਡਾ ਭੇਦ ਲੈ ਕੇ, ਤੇ ਤੁਸੀਂ ਚਾਹੁੰਦੇ ਹੋ ਕਿ ਵੀ ਉਹਨਾਂ ਦੇ ਮਾਰਨ ਤੋਂ ਪਹਿਲਾਂ ਸਾਨੂੰ ਉਹਨਾਂ ਦਾ ਭੇਦ ਪਤਾ ਚੱਲ ਜਾਏ। ਉਹ ਤੋਤੇ ਦੀ ਤਰ੍ਹਾਂ ਬੋਲ ਪੈਣ, ਉਹ ਬੱਕਰੀ ਦੀ ਤਰ੍ਹਾਂ ਮੈਂ ਮੈਂ ਕਰਨ ਲੱਗ ਪੈਣ ਕਿ ਮੈਂ ਹੀ ਆ ਤੈਨੂੰ ਮਾਰਨ ਆਇਆ। ਮਹਾਰਾਜ ਕਹਿੰਦੇ ਪੜ੍ਹ ਲਓ, ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨਹੁ ਕਸੂਦਾਂ ਕਾਲੀਆਂ ਬਾਹਰ ਚਿੱਟਵੀਆਂ। ਮਹਾਰਾਜ ਕਹਿੰਦੇ ਇਹ ਸ਼ਬਦ ਦਾ ਜਾਪ ਕਰੋ, ਅਗਲੇ ਦਾ ਬੁਰਾ ਆਚਰਣ ਤੁਹਾਡੇ ਸਾਹਮਣੇ ਪੇਸ਼ ਹੋ ਜਾਏ, ਚਾਹੇ ਇਸਤਰੀ ਹੈ ਤੇ ਚਾਹੇ ਬੰਦਾ ਹੈ, ਤੇ ਚਾਹੇ ਕੋਈ ਗੁਪਤ ਸ਼ਕਤੀਆਂ ਦੇ ਦੁਆਰਾ ਗੁਪਤ ਵਾਰ ਨੇ, ਗੁਪਤ ਵਾਰ ਵੀ ਉਜਾਗਰ ਕਰ ਦੇਗਾ ਇਹ ਸ਼ਬਦ। ਕਈ ਲੋਕੀ ਜੰਤਰ ਮੰਤਰ ਤੰਤਰ ਦੇ ਦੁਆਰਾ ਕਿਸੇ ਦੇ ਉੱਤੇ ਗੁਪਤ ਵਾਰ ਕਰਾਉਂਦੇ, ਉਹ ਗੁਪਤ ਵਾਰ ਗੁਪਤ ਸ਼ਕਤੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਦਿਖਦੀਆਂ ਨੇ ਪਰ ਤੁਹਾਡਾ ਨੁਕਸਾਨ ਕਰ ਜਾਂਦੀਆਂ ਨੇ। ਤੁਹਾਨੂੰ ਭੇਦ ਹੀ ਨਹੀਂ ਪਤਾ ਚੱਲਦਾ ਕਿ ਕਿਹੜੀ ਬੁਰੀ ਹਵਾ ਤੇ ਕਿਹੜੀ ਚੰਗੀ ਹਵਾ ਹੈ। ਇਹ ਉਹਨਾਂ ਬੁਰੀਆਂ ਤਾਕਤਾਂ ਤੇ ਬੁਰੀਆਂ ਹਵਾਵਾਂ ਤੇ ਬੁਰੇ ਬੰਦੇ ਤੇ ਇਸਤਰੀਆਂ ਨੂੰ ਉਜਾਗਰ ਕਰਵਾ ਦੇਗੀ, ਉਹਨਾਂ ਦੇ ਬੁਰੇ ਭੇਦਾਂ ਨੂੰ ਤੁਹਾਡੇ ਅੱਗੇ ਖੁੱਲੀ ਕਿਤਾਬ ਵਾਂਗੂ ਖੋਲ ਦੇਗੀ। ਬੰਦੇ ਤੁਹਾਡੇ ਅੱਗੇ ਹੱਥ ਜੋੜ ਕੇ ਆ ਜਾਣਗੇ, ਮਹਾਰਾਜ ਮੈਂ ਤੁਹਾਡੇ ਨਾਲ ਬੁਰਾ ਕਰਨਾ ਚਾਹਿਆ, ਮੈਨੂੰ ਮਾਫ ਕਰ ਦਿਓ। ਸ਼ਬਦ ਦਾ ਜਾਪ ਕਰੋ, ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕਸੂਦਾਂ ਕਾਲੀਆਂ ਬਾਹਰ ਚਿੱਟੇ। ਤਿੰਨ ਸੌ ਦਸ ਵਾਰ ਇਕੱਤੀ ਦਿਨ ਅੰਮ੍ਰਿਤ ਵੇਲੇ ਜਾਪ ਕਰੀਏ, ਤਿੰਨ ਵਜੇ ਤੱਕ ਭੋਗ ਪਾ ਦਈਏ। ਇਸ ਦਾ ਸਮਾਂ ਬਾਰਾਂ ਤੋਂ ਤਿੰਨ।